ਪੇਂਡੂ ਪ੍ਰੇਮੀ ਪ੍ਰੇਮਿਕਾ ਕੱਲ੍ਹ।
ਜਿਹੜੇ ਹੁਸਨ ਦੀਆਂ ਤੂੰ ਕਰਦਾ ਕਦੀ ਤਰੀਫਾਂ ਸੀ, ਜਿਹੜੇ ਹੁਸਨ ਦੀਆਂ ਤੂੰ ਕਰਦਾ ਕਦੀ ਤਰੀਫਾਂ ਸੀ, ਰੁਲ ਗਿਆ ਗਲੀਆਂ ਦੇ ਵਿੱਚ ਅੱਖੀਂ ਤੱਕ ਲੈ ਆ ਕੇ, ਰੁਲ ਗਿਆ ਗਲੀਆਂ ਦੇ ਵਿੱਚ ਅੱਖੀਂ ਤੱਕ ਲੈ ਆ ਕੇ। ਤੈਨੂੰ ਲੈ ਕੇ ਬਹਿ ਗਿਆ ਹਾਏ ਵੇ ਲਾਲਚ ਪੌਂਡਾਂ ਦਾ, ਤੈਨੂੰ ਲੈ ਕੇ ਬਹਿ ਗਿਆ ਹਾਏ ਵੇ ਲਾਲਚ ਪੌਂਡਾਂ ਦਾ, ਮੈਨੂੰ ਭੁੱਲ ਗਿਆ ਏ ਵਿੱਚ ਪਰਦੇਸਾਂ ਜਾ ਕੇ, ਮੈਨੂੰ ਭੁੱਲ ਗਿਆ ਏ ਵਿੱਚ ਪਰਦੇਸਾਂ ਜਾ ਕੇ। ਗੱਲਾਂ ਘਰੀਂ ਸ਼ਰੀਕਾਂ ਹੋਣ ਤੇਰੀਆਂ ਮੇਰੀਆਂ, ਹਾਂ ਗੱਲਾਂ ਘਰੀਂ ਸ਼ਰੀਕਾਂ ਹੋਣ ਤੇਰੀਆਂ ਮੇਰੀਆਂ, ਟਿੱਚਰਾਂ ਕਰ ਜਾਂਦੇ ਨੇ ਮੈਨੂੰ ਮੌਕਾ ਪਾ ਕੇ, ਟਿੱਚਰਾਂ ਕਰ ਜਾਂਦੇ ਨੇ ਮੈਨੂੰ ਮੌਕਾ ਪਾ ਕੇ। ਰੋ ਰੋ ਹਾਲ ਹੋ ਗਿਆ, ਹਾਂ ਰੋ ਰੋ ਹਾਲ ਹੋ ਗਿਆ ਮੇਰਾ ਵਾਂਗ ਸ਼ਦਾਈਆਂ ਦੇ, ਅੱਖਾਂ ਥੱਕ ਗਈਆਂ ਨੇ ਤੱਤਾ ਨੀਰ ਵਗਾ ਕੇ, ਅੱਖਾਂ ਥੱਕ ਗਈਆਂ ਨੇ ਤੱਤਾ ਨੀਰ ਵਗਾ ਕੇ। ਪਹਿਲਾਂ ਫੋਨ ਤੇਰਾ ਵੇ ਕਦੇ ਕਦੇ ਲੱਗ ਜਾਂਦਾ ਸੀ, ਪਹਿਲਾਂ ਫੋਨ ਤੇਰਾ ਵੇ ਕਦੇ ਕਦੇ ਲੱਗ ਜਾਂਦਾ ਸੀ, ਹੁਣ ਤਾਂ ਲੱਗਦਾ ਨਹੀਂ ਉਹ ਥੱਕ ਗਈ ਫੋਨ ਮਿਲਾ ਕੇ, ਹੁਣ ਤੇ ਲੱਗਦਾ ਨਹੀਂ ਉਹ ਥੱਕ ਗਈ ਫੋਨ ਮਿਲਾ ਕੇ। ਜਦੋਂ ਲੋਕੀ ਹੱਸਦੇ ਗਾਉਂਦੇ ਨੇ ਵਿੱਚ ਗਲੀਆਂ ਦੇ, ਜਦੋਂ ਲੋਕੀ ਹੱਸਦੇ ਗਾਉਂਦੇ ਨੇ ਵਿੱਚ ਗਲੀਆਂ ਦੇ, ਮੇਰੇ ਸੀਨੇ ਦੇ ਵਿੱਚ ਸੂਈਆਂ ਚੁੱਭਣ ਆ ਕੇ। ਤੇਰੇ ਨਾਲ ਜੋ ਲੰਘੇ ਦਿਨ ਸੀ ਵਾਂਗ ਬਹਾਰਾਂ ਦੇ, ਤੇਰੇ ਨਾਲ ਜੋ ਲੰਘੇ ਦਿਨ ਸੀ ਵਾਂਗ ਬਹਾਰਾਂ ਦੇ, ਆਉਂਦੀ ਯਾਦ ਉਹਨਾਂ ਦੀ ਟੁਰ ਜਾਂਦੀ ਤੜਫਾ ਕੇ, ਆਉਂਦੀ ਯਾਦ ਉਹਨਾਂ ਦੀ ਟੁਰ ਜਾਂਦੀ ਤੜਫਾ ਕੇ। ਰਹਿੰਦੀ ਤਾਂਘ ਅੱਖਾਂ ਨੂੰ ਹਰਦਮ ਤੇਰੇ ਮਿਲਣੇ ਦੀ, ਰਹਿੰਦੀ ਤਾਂਘ ਅੱਖਾਂ ਨੂੰ ਹਰਦਮ ਤੇਰੇ ਮਿਲਣੇ ਦੀ, ਵਿੱਚ ਤਾਂ ਰਾਹਾਂ ਦੇ ਬੈਠੀ ਰਹਿੰਦੀ ਹਾਂ ਜਾ ਕੇ। ਉਹ ਫਿਰ ਤੂੰ ਮੱਥੇ ਤੇ ਹੱਥ ਧਰ ਕੇ ਬੈਠਾ ਰੋਵੀਂ ਨਾ, ਫਿਰ ਤੂੰ ਮੱਥੇ ਤੇ ਹੱਥ ਧਰ ਕੇ ਬੈਠਾ ਰੋਵੀਂ ਨਾ। ਉੜ ਜੋ ਜਦੋਂ ਵਜੂਦੋਂ, ਅੱਜ ਉੜ ਜੋ ਜਦੋਂ ਭੌਰ ਵਜੂਦੋਂ ਉਡਾਰੀ ਲਾ ਕੇ। ਮੰਨ ਲੈ ਕਰ ਲੈ ਮਿੰਨਤਾਂ, ਹਾਂ ਮੰਨ ਲੈ ਕਰ ਲੈ ਮਿੰਨਤਾਂ ਮੇਰੀਆਂ ਬਾਬਕ ਵਾਲਿਆ, ਪਿੱਛੋਂ ਕੁਝ ਨਹੀਂ ਮਿਲਣਾ ਹਾਏ ਵੇ ਪਛਤਾ ਕੇ, ਪਿੱਛੋਂ ਕੁਝ ਨਹੀਂ ਮਿਲਣਾ ਹਾਏ ਵੇ ਪਛਤਾ ਕੇ, ਪਿੱਛੋਂ ਕੁਝ ਨਹੀਂ ਮਿਲਣਾ ਹਾਏ ਵੇ ਪਛਤਾ ਕੇ।
ਵਾਹ ਜੀ ਵਾਹ, ਬਹੁਤ ਅੱਛਾ।
ਇੱਕ ਕਿਨਾਰੇ ਖੜ੍ਹੀ ਹੈ, ਬਹੁਤ ਪੁਰਾਣੀ, ਆਰਸੀ ਸਭ ਖਤਮ ਹੋ ਗਈ ਹੈ, ਤੇ ਬੀਬੀ ਨੇ ਉਹਦੇ ਉੱਤੇ ਪਾਥੀਆਂ ਪੱਥ ਕੇ ਉੱਪਰ ਰੱਖ ਕੇ ਸੁੱਕਣ ਵਾਸਤੇ। ਉਹ ਆਪਣੀ ਜਿਹੜੀ ਹਾਲਤ ਉਹ ਦੱਸ ਰਹੀ ਹੈ। ਮੈਂ ਮਾਰੂਤੀ 800 ਅੱਜ ਇੱਕ ਨੁੱਕਰ 'ਚ ਲੱਗੀ ਹਾਂ, ਦੇਖੋ ਮੇਰੀ ਕਿਸਮਤ, ਮੈਂ ਪਾਥੀਆਂ ਨਾਲ ਲੱਦੀ ਹਾਂ। ਜਿੱਥੇ ਲੱਗਣੀ ਸੀ ਲਾਲ ਬੱਤੀ, ਉਹ ਜਗ੍ਹਾ ਘੇਰੀ ਪਾਥੀਆਂ ਨੇ। ਕਿਸੇ ਨੂੰ ਕੋਈ ਦੋਸ਼ ਦੇਵਾਂ, ਮੇਰੀ ਕਦਰ ਘਟਾਈ ਮਹਿੰਗੇ ਸਾਥੀਆਂ ਨੇ। ਆਹ ਸ਼ੀਸ਼ੇ ਟੁੱਟੇ, ਸੀਟਾਂ ਫਟੀਆਂ, ਬਗੈਰ ਹਵਾ ਦੇ ਟਾਇਰ ਨੇ। ਹਾਅ ਦਾ ਨਾਅਰਾ ਮਾਰਿਆ ਦੋ ਅੱਖਰ ਲਿਖੇ ਸ਼ਾਇਰ ਨੇ। ਅੱਜ ਮੈਨੂੰ ਮੇਰੀ ਇਸ ਹਾਲਤ ਦਾ ਮੈਨੂੰ ਕੋਈ ਮਲਾਲ ਨਹੀਂ, ਮੇਰੀ ਹਾਲਤ ਉਹਨਾਂ ਇਨਸਾਨਾਂ ਵਰਗੀ ਜਿਨ੍ਹਾਂ ਦੇ ਪੱਲੇ ਮਾਲ ਨਹੀਂ, ਜਿਨ੍ਹਾਂ ਦੇ ਪੱਲੇ ਮਾਲ ਨਹੀਂ। ਧੰਨਵਾਦ।